ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮ ਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ, ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੂੰ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ।
ਯਾ ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ। ਬੰਦੋਂ ਕਰ ਅਨੁਰਾਗ ਏਕੰਕਾਰਾ ਸਤਿਗੁਰੂ। ਏਕੰਕਾਰਾ ਸਤਿਗੁਰੂ। ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ, ਬਿਗਨ ਬਿਨਾਸਨ ਸੋਏ। ਸਤਨਾਮ ਵਾਹਿਗੁਰੂ ਜੀ। ਸੁਨਹੁ ਤਾਤ ਚਿਤ ਬਾਤ ਵਿਚਾਰੋ, ਨਿਜ ਕਾਰਜ ਕੀਜੈ ਨਿਰਧਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਗੁਰੂ ਸਾਹਿਬਾਂ ਦੀ ਪਾਵਨ ਗੋਦ ਅੰਦਰ ਆਪਾਂ ਸਤਿਗੁਰੂ ਨਾਨਕ ਸਾਹਿਬ ਜੀ ਦੀ ਜੀਵਨ ਗਾਥਾ ਇਹਦੀ ਵਿਚਾਰ ਆਰੰਭ ਕਰਨੀ ਹੈ। ਸਾਡੇ ਮਨ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਖੰਡਾ ਵਿੱਚ ਹੁੰਦੇ ਹਨ। ਆਓ ਸਤਿਗੁਰੂ ਦਇਆ ਕਰਨ, ਇਕਾਗਰਤਾ ਦੀ ਦਾਤ ਸਾਨੂੰ ਪ੍ਰਾਪਤ ਹੋਵੇ। ਸਾਰੇ ਸਾਹਿਬਾਂ ਨੂੰ ਸੀਸ ਝੁਕਾ ਕੇ ਆਖੋ ਜੀ, ਸਤਨਾਮ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਸੁਨਹੁ ਤਾਤ ਚਿਤ ਬਾਤ ਵਿਚਾਰੋ, ਨਿਜ ਕਾਰਜ ਕੀਜੈ ਨਿਰਧਾਰੋ। ਮਾਤਾ ਤ੍ਰਿਪਤਾ ਜੀ ਨੇ ਆਪਣੇ ਪੁੱਤਰ ਨਾਲ ਇਹ ਬੋਲ ਸਾਂਝੇ ਕੀਤੇ। ਕਿਉਂ? ਕਿਉਂਕਿ ਪਿੱਛੇ ਆਪ ਜੀ ਨੇ ਸਰਵਣ ਕੀਤਾ ਹੈ। ਪਿਤਾ ਜੀ ਦੇ ਨਾਲ, ਆਪਣੇ ਸਾਥੀ ਮਿੱਤਰਾਂ ਦੇ ਨਾਲ, ਜਿਨ੍ਹਾਂ ਜਿਨ੍ਹਾਂ ਨਾਲ ਸਾਹਿਬਾਂ ਦੀ ਜਾਣ ਪਛਾਣ ਸੀ, ਸਮੁੱਚੀ ਸੰਗਤ ਦੇ ਨਾਲ ਸਤਿਗੁਰੂ ਅਜੇ ਉਦਾਸ ਅਵਸਥਾ ਵਿੱਚ ਹਨ, ਕਿਸੇ ਨੂੰ ਨਹੀਂ ਬੁਲਾਉਂਦੇ, ਕੁਝ ਨਹੀਂ ਕਿਸੇ ਨਾਲ ਬੋਲਦੇ।
ਨਾਰਾਜ਼ ਹੋ ਗਏ। ਲਾਡਲੇ ਬੜੇ ਸਨ, ਸੁਹੱਪਣ ਤਨ ਦਾ ਬੜਾ, ਲੋਕ ਬੜਾ ਚਾਅ ਦੇ ਨਾਲ ਮਿਲਦੇ ਸਨ, ਪਰ ਗੱਲਬਾਤ ਛੱਡ ਦਿੱਤੀ। ਹਾਂ, ਇੱਕ ਫਿਰਕਾ ਹੈ ਜਿਹਨੂੰ ਮਿਲਦੇ ਨੇ, ਸਾਧੂਆਂ ਕੋਲ ਚਲੇ ਜਾਂਦੇ ਨੇ, ਸੰਤਾਂ ਕੋਲ ਚਲੇ ਜਾਂਦੇ ਨੇ, ਕੋਈ ਸਾਧੂ ਲੰਘਦਾ ਉਹਨੂੰ ਬੁਲਾ ਲੈਂਦੇ ਨੇ। ਪਰਿਵਾਰ ਬੜਾ ਤੰਗ ਹੁੰਦਾ ਜੀ ਜਿਹੜੇ ਸੇਵਾ ਕਰਨ। ਇਹ ਚੇਤੇ ਰੱਖਿਓ, ਜਦੋਂ ਤੁਸੀਂ ਧਰਮ ਦੇ ਨਾਂ 'ਤੇ ਦੀਵਾਨੀ ਕੱਢੋਗੇ ਤੁਹਾਡਾ ਟੱਬਰ ਤੁਹਾਡੇ ਨਾਲ ਨਾਰਾਜ਼ ਰਹੇਗਾ। ਤੇ ਇਹ ਮੈਂ ਨਹੀਂ ਕਹਿ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਹਨ। ਬਾਬਾ ਭਗਤ ਕਬੀਰ ਸਾਹਿਬ ਜੀ, ਉਹਨਾਂ ਦੀ ਮਾਂ ਕਹਿੰਦੀ ਵੀ ਤੇਰੇ ਕੋਲ ਇਹਨਾਂ ਵਾਸਤੇ ਰੋਟੀਆਂ ਕਿੱਥੋਂ ਆ ਜਾਂਦੀਆਂ ਨੇ? ਸਾਨੂੰ ਕਹਿੰਦਾ ਛੋਲੇ ਖਾਓ ਭੁੱਜੇ, ਸਾਨੂੰ ਕਹਿੰਦਾ ਥੱਲੇ ਸੌਂ ਜਾਓ, ਮੰਜੇ ਇਹਨਾਂ ਨੂੰ ਦੇ ਦੇਣਾ ਵੀ ਇਹ ਜ਼ਿਆਦਾ ਚੰਗੇ ਨੇ, ਤੇਰੇ ਪਰਿਵਾਰ ਨਾਲੋਂ ਵੱਧ ਨੇ। ਹਮ ਕੋ ਚਾਬਨ ਉਨਕੋ ਰੋਟੀ, ਉਹਨਾਂ ਨੂੰ ਪ੍ਰਸ਼ਾਦੇ ਛਕਾ ਦੇਣਾ। ਫਿਰ ਕਹਿੰਦਾ ਵੀ ਆਟਾ ਤੇ ਖਤਮ ਹੋ ਗਿਆ, ਤੁਸੀਂ ਛੋਲੇ ਖਾ ਲਓ, ਅੱਜ ਸਵੇਰੇ ਲਿਆਵਾਂਗੇ। ਨਾਰਾਜ਼ਗੀ ਚੱਲ ਰਹੀ ਹੈ ਮਾਪਿਆਂ ਦੇ ਨਾਲ, ਸੰਬੰਧੀਆਂ ਦੇ ਨਾਲ। ਬਸ ਇੱਕ ਫਿਰਕਾ ਜਿਹਦੇ ਨਾਲ ਖੁਸ਼ ਰਹਿੰਦੇ ਨੇ। ਹੈਰਾਨ ਹੋ ਰਹੀ ਮਾਤਾ, ਹੈਰਾਨ ਹੋ ਰਿਹਾ ਪਿਤਾ ਵੀ ਸਾਧੂਆਂ ਨਾਲ ਬੜਾ ਪਿਆਰ ਕਰਦਾ, ਘਰ ਵਿੱਚ ਨਹੀਂ ਲਿਆਉਂਦੇ ਜੀ, ਬਾਹਰ ਜਾ ਕੇ ਮਿਲਦੇ ਨੇ। ਲੋਕ ਦੱਸਦੇ ਨੇ ਵੀ ਨਾਨਕ ਬੋਲਦਾ ਤੇ ਹੈ, ਪਰ ਸੰਤਾਂ ਨਾਲ, ਸਾਧੂਆਂ ਨਾਲ, ਸਾਡੇ ਨਾਲ ਗੱਲ ਕਿਉਂ ਨਹੀਂ ਕਰਦਾ? ਤਰਸ ਗਏ ਲੋਕ। ਤੇ ਨਾਰਾਜ਼ਗੀ ਕਿਉਂ ਹੋਈ? ਬਾਪੂ ਨੇ ਝਿੜਕਿਆ। ਉਹ ਕਹਿੰਦਾ ਸੰਸਾਰ ਦਾ ਕੰਮ ਕਰ। ਉਹ ਨਹੀਂ ਮੰਨ ਰਿਹਾ ਬਾਪੂ ਰਾਏ ਬੁਲਾਰ ਚੌਧਰੀ ਦੀ, ਨਹੀਂ ਮੰਨ ਰਿਹਾ ਬਾਪੂ ਗੋਪਾਲ ਪਾਂਧੇ ਦੀ ਵੀ ਅਵਤਾਰ ਹੈ, ਸੰਤ ਹੈ। ਉਹ ਤੇ ਇਹ ਗੱਲ ਕਹਿੰਦਾ ਮੈਨੂੰ ਪਤਾ ਮੇਰੇ ਮਰਨ ਤੋਂ ਬਾਅਦ ਤੂੰ ਫਕੀਰਾਂ ਨਾਲ ਰਲ ਜਾਣਾ, ਸਾਰਾ ਕੁਝ ਵੇਚ ਵੱਟ ਦੇਂਗਾ, ਤੂੰ ਨਹੀਂ ਕਮਾਈ ਕਰਨੀ। ਇਹ ਨਹੀਂ ਸੀ ਜਾਣਦਾ ਬਾਪੂ ਕਿ ਮੈਨੂੰ ਤੇ ਮੋਹਰਾ ਬਣਾ ਰਿਹਾ ਮੇਰਾ ਪੁੱਤਰ, ਮੈਥੋਂ ਆਪ ਸਾਰਾ ਕੁਝ ਕਰਵਾ ਰਿਹਾ, ਇਹਨੇ ਤੇ ਸਾਰੇ ਜਗਤ ਨੂੰ ਰੋਟੀ ਦੇਣੀ, ਇਹਨੇ ਤੇ ਜਿਹੜੇ ਘਰ ਛੱਡ ਕੇ ਫਕੀਰ ਗਏ ਨੇ ਉਹਨਾਂ ਨੂੰ ਵੀ ਕਹਿਣਾ ਹੋਏ ਅਤੀਤ ਗ੍ਰਿਹਸਤ ਤਜ, ਫਿਰ ਉਨਹੀ ਕੈ ਘਰ ਮੰਗਣ ਜਾਈ। ਇਹ ਕਿਉਂ ਜਾਂਦੇ ਹੋ ਤੁਸੀਂ ਪਹਾੜਾਂ ਵਿੱਚ, ਕਿਉਂ ਬੈਠੇ ਹੋ ਪਹਾੜਾਂ ਦੀਆਂ ਖੁਦਕਾਂ ਵਿੱਚ? ਉਹ ਜਿਹੜੇ ਘਰ ਤੋਂ ਤੰਗ ਆ ਕੇ ਤੁਸੀਂ ਘਰ ਛੱਡਿਆ, ਉਹਨਾਂ ਘਰਾਂ ਵਿੱਚੋਂ ਮੰਗ ਕੇ ਖਾਣ ਵਾਲਿਓ ਆਪਣੇ ਘਰ ਵਿੱਚ ਬਹਿ ਕੇ ਬੰਦਗੀ ਕਰੋ। ਤਾਂ ਤੇ ਬਾਣੀ ਨੇ ਹੋਕਾ ਦਿੱਤਾ ਕਿ ਨਾ ਮੰਨਿਓ ਇਹਨਾਂ ਦੀ ਗੱਲ, ਇੱਥੇ ਬੈਠਿਆਂ ਮਿਲ ਸਕਦਾ ਤੁਹਾਨੂੰ। ਘਰ ਹੀ ਬੈਠਿਆਂ ਸਹੁ ਮਿਲੈ ਜੇ ਨੀਅਤ ਰਾਸ ਕਰੇ। ਸਾਡੀ ਨੀਅਤ ਖੋਟੀ ਰਹਿੰਦੀ ਮਰਦੇ ਦਮ ਤੱਕ। ਇਹਨੂੰ ਖਾਣ ਦਾ ਡੌ ਲੱਗਾ ਰਹਿੰਦਾ ਵੀ ਕਿਤੋਂ ਦੀਵਾਨੀ ਬਚ ਜਾਏ ਸਹੀ, ਆਪਣੇ ਭਰਾਵਾਂ ਦਾ ਵੀ ਖਾ ਜਾਂਦਾ ਹੈ। ਪ੍ਰਾਪਰਟੀ ਵੇਚੀਏ ਨਾ ਤੇ ਇੱਕ ਭਰਾ ਆਗੂ ਹੋਵੇ, ਉਹ ਉਹਦੇ ਚੋਂ ਵੀ ਕਮਿਸ਼ਨ ਲੈ ਜਾਂਦਾ ਵੀ ਵੇਚਣੀ ਤੇ ਇਕੱਠਿਆਂ ਸੀ, ਜਿਹੜਾ ਕਮਿਸ਼ਨ ਉਹ ਇਕੱਲੇ ਨੇ ਰੱਖ ਲਿਆ ਵੀ ਮੇਰੇ ਰਾਹੀਂ ਵਿਕ ਜੇ, ਮੇਰਾ ਕੁਝ ਬਣਦਾ ਕੁਝ ਵੀ ਨਹੀਂ। ਬਾਬੇ ਨਾਨਕ ਨੇ ਆਪਣੇ ਜੀਵਨ 'ਚ ਇੱਕ ਗਾਥਾ ਬਣਾ ਕੇ ਸਮਝਾਇਆ ਸੀ, ਜੇ ਭਰਾ ਬਣਨਾ ਤੇ ਇਹੋ ਜਿਹਾ ਬਣੀ। ਇੱਕ ਵਿਆਹਿਆ ਇੱਕ ਵਿਆਹਿਆ ਨਹੀਂ।
ਕਣਕ ਦੀ ਫਸਲ ਵੱਢੀ, ਜਿਹੜਾ ਵਿਆਹਿਆ ਨਹੀਂ ਸੀ ਉਹ ਰਾਤ ਰਾਖੀ ਸੁੱਤਾ, ਦੋਵਾਂ ਦੀ ਅਲੱਗ-ਅਲੱਗ ਫਸਲ ਸੀ। ਉਹ ਸਾਰੀ ਰਾਤ ਆਪਣੇ ਭਰਾ ਦੇ ਬੋਹਲ ਤੇ ਦਾਣੇ ਪਾਉਂਦਾ ਰਿਹਾ ਵੀ ਇਹ ਬੱਚਿਆਂ ਵਾਲਾ ਹੈ, ਇਹਨੂੰ ਜ਼ਿਆਦਾ ਜ਼ਰੂਰਤ ਹੈ। ਦੂਜਾ ਆਇਆ ਦਿਨੇ, ਉਹਨੇ ਰਾਖੀ ਕਰਨੀ ਸੀ। ਜਦੋਂ ਉਹ ਆਇਆ, ਉਹ ਚੁੱਕ ਚੁੱਕ ਭਰ ਭਰ ਬਾਲਟੀਆਂ ਜਿਹੜਾ ਕੁਆਰਾ ਸੀ ਉਹਦੇ ਬੋਹਲ ਤੇ ਦਾਣੇ ਪਾਉਂਦਾ ਰਿਹਾ ਵੀ ਇਹਦੇ ਕੋਲ ਧਨ ਜ਼ਿਆਦਾ ਆ ਜਾਏ, ਇਹਦੀਆਂ ਰਸਮਾਂ ਹੋ ਜਾਣ, ਇਹ ਵਿਆਹਿਆ ਜਾਏ, ਇਹ ਧਨਵਾਨ ਬਣ ਜਾਏ। ਉਹ ਹੈਰਾਨ ਹੋਇਆ ਕਿ ਮੈਂ ਤੇ ਇੰਨਾ ਵੱਡਾ ਬੋਹਲ ਕਰਕੇ ਗਿਆ ਸਾਂ, ਮੇਰਾ ਫਿਰ ਬਰਾਬਰ। ਉਹਨੇ ਪੁੱਛ ਲਿਆ। ਉਹ ਕਹਿੰਦਾ, ਨਹੀਂ, ਮੈਨੂੰ ਨਹੀਂ ਜ਼ਿਆਦਾ ਚਾਹੀਦਾ, ਮੈਂ ਤੇ ਇਕੱਲਾ, ਤੇਰੇ ਬੱਚੇ ਨੇ, ਤੇਰਾ ਪਰਿਵਾਰ ਏ। ਉਹਨੇ ਆਖਿਆ, ਮੇਰਾ ਤੇ ਪਰਿਵਾਰ ਹੈ, ਮੇਰਾ ਕਾਰੋਬਾਰ ਵੀ ਵਧੀਆ ਹੈ, ਪਰ ਮੈਂ ਚਾਹੁੰਦਾ ਤੇਰੇ ਕੋਲ ਧਨ ਆ ਜਾਏ, ਤੇਰਾ ਵੀ ਪਰਿਵਾਰ ਬਣ ਜਾਏ। ਅੱਜ ਨਹੀਂ, ਅੱਜ ਤੇ ਭਰਾ ਚਾਹੁੰਦਾ ਵੀ ਸਾਰਿਆਂ ਦਾ ਮੇਰੇ ਕੋਲ ਆ ਜਾਏ, ਸਾਰੇ ਮਰ ਮੁੱਕ ਜਾਣ। ਸੁਪਾਰੀਆਂ ਦੇ ਕੇ ਆਪਣਿਆਂ ਦਾ ਆਪਣੇ ਕਤਲ ਕਰਵਾ ਰਹੇ ਨੇ। ਇਹ ਹੈ ਕਲਯੁਗ ਦੀ ਭਿਆਨਕਤਾ। ਉਹ ਸੰਸਾਰ ਉਹੀ ਹੈ, ਸੋਈ ਚੰਦ ਚੜ੍ਹੈ ਸਿਤਾਰੇ, ਸੋਈ ਦਿਨੀਆ ਤਪਤ ਰਹੈ। ਇਹ ਬਦਲਿਆ ਥੋੜ੍ਹਾ ਕੁਝ, ਉਹੀ ਸੂਰਜ, ਉਹੀ ਚੰਦਰਮਾ, ਉਹੀ ਤਾਰੇ ਨੇ। ਸਾਡੇ ਸੁਭਾਅ ਬਦਲੇ ਨੇ। ਸੁਭਾਵਾਂ ਦੀ ਤਬਦੀਲੀ ਨੂੰ ਕਲਯੁਗ ਕਿਹਾ ਜੀ। ਸਾਡੇ ਜਿਉਣ ਦੇ ਤੌਰ ਤਰੀਕੇ ਤਬਦੀਲ ਹੋ ਗਏ, ਇਹਨੂੰ ਕਲਯੁਗ ਕਿਹਾ ਹੈ। ਹੁਣ ਪਿਤਾ ਨਾਲ ਨਾਰਾਜ਼ਗੀ ਚੱਲਦੀ ਵੱਧ ਗਈ ਤੇ ਜਦੋਂ ਪਿਤਾ ਨਾਲ ਰੁੱਸਿਆ ਬੱਚਾ, ਫਿਰ ਮਾਂ ਮਨਾਉਂਦੀ ਹੈ, ਮਾਂ ਨਾਲ ਰੁੱਸੇ ਤੇ ਪਿਓ ਗੋਦੀ ਵਿੱਚ ਲੈ ਕੇ ਮਨਾਉਂਦਾ ਹੈ। ਮਾਂ ਨੇ ਵੇਖਿਆ ਵੀ ਨਾਨਕ ਦਾ ਰੰਗ ਤੇ ਪੀਲਾ ਪੈ ਗਿਆ ਹੈ, ਨਾਨਕ ਦੇ ਚਿਹਰੇ ਦਾ ਤੇ ਜਲਾਲ ਘਟ ਗਿਆ ਹੈ, ਨਾਨਕ ਦਾ ਤਨ ਤੇ ਸੁੱਕਦਾ ਜਾ ਰਿਹਾ, ਮਾਂ ਚਿੰਤਾ ਵਿੱਚ ਹੈ। ਦਸ਼ਾ ਦੇਖ ਸੁਤ ਕੀ ਬਿਸਮਾਨੀ, ਹੈਰਾਨ ਹੋਈ ਬੋਲੀ ਮਹਾ ਪ੍ਰੀਤ ਮੈਂ ਬਾਨੀ। ਬਾਬੇ ਨਾਨਕ ਦੇ ਕੋਲ ਆ ਕੇ ਮਾਂ ਬਹਿ ਗਈ ਤੇ ਆਪਣੇ ਪੁੱਤਰ ਨੂੰ ਕਹਿੰਦੀ, ਪੁੱਤਰਾ ਸੁਨਹੁ ਤਾਤ ਚਿਤ ਬਾਤ ਵਿਚਾਰੋ, ਨਿਜ ਕਾਰਜ ਕੀਜੈ ਨਿਰਧਾਰੋ। ਕਈ ਵਾਰੀ ਕਿਹਾ ਜਾਂਦਾ ਵੀ ਮਾਤਾ ਨੂੰ ਸਨੇਹ ਨਹੀਂ ਸੀ, ਮਾਤਾ ਕੰਮ ਲਈ ਨਹੀਂ ਸੀ ਕਹਿੰਦੀ। ਨਹੀਂ, ਮਾਤਾ ਦਾ ਤਰੀਕਾ ਬੜਾ ਵਧੀਆ ਸੀ। ਮਾਤਾ ਨੇ ਆਖਿਆ, ਨਾਂ ਤ੍ਰਿਪਤ ਹੈ ਜੀ, ਤ੍ਰਿਪਤ ਦੇ ਅਰਥ ਹੁੰਦੇ ਨੇ ਰੱਜਿਆ ਹੋਇਆ। ਰੱਬ ਨੇ ਕਿਸੇ ਦੇ ਘਰ ਵਿੱਚ ਆਉਣਾ ਤੇ ਉਹਨੂੰ ਮਾਂ ਤ੍ਰਿਪਤਾ ਚਾਹੀਦੀ ਹੈ। ਉਹਨੇ ਦੁਨੀਆ ਦਾ ਕਲਿਆਣ ਕਰਨਾ ਤੇ ਪਿਤਾ ਦਾ ਨਾਂ ਹੈ ਪਿਤਾ ਮਹਿਤਾ ਕਲਿਆਣ ਦਾਸ। ਅੱਧੇ ਸਾਡੇ ਸਿੱਖ ਜਿਹੜੇ ਨੇ ਨਾਂ ਹੀ ਨਹੀਂ ਜਾਣਦੇ, ਕਈ ਕਾਲੂ ਹੀ ਕਹਿੰਦੇ ਹਨ ਕਿ ਉਹਨਾਂ ਦਾ ਨਾਂ ਕਾਲੂ ਸੀ ਬਸ, ਪਟਵਾਰੀ। ਨਹੀਂ, ਪੂਰਾ ਨਾਂ ਹੈ ਪਿਤਾ ਮਹਿਤਾ ਕਲਿਆਣ ਦਾਸ।
ਉਹ ਕਿਸੇ ਆਮ ਘਰ 'ਚ ਅਵਤਾਰੀ ਪੁਰਸ਼ ਨਹੀਂ ਹੁੰਦਾ। ਕਈ ਜਨਮ ਲੱਗ ਜਾਂਦੇ ਨੇ ਅਵਤਾਰੀਆਂ ਨੂੰ ਆਉਣ ਲੱਗਿਆਂ। ਕਾਰਨ ਵੀ ਮਾਂ ਨਹੀਂ ਮਿਲ ਰਹੀ, ਆਉਣਾ ਤੇ ਹੈ ਸੰਸਾਰ ਤੇ, ਪਰ ਤਪਸਵੀ ਮਾਂ ਮਿਲੇ ਤਾਂ। ਤੁਹਾਨੂੰ ਪਤਾ ਹੈ ਕਿ ਜਿਸ ਬਾਬੇ ਦਾ ਆਗਮਨ ਹੁੰਦਾ ਹੈ, ਜਿਹਦੇ ਪੁੱਤਰਾਂ ਦੀਆਂ ਸ਼ਹੀਦੀਆਂ ਮਨਾ ਰਹੇ ਹੋ, ਇਹਨੂੰ ਇਸ ਮਹੀਨੇ ਨੂੰ ਸ਼ਹੀਦੀਆਂ ਦਾ ਮਹੀਨਾ ਕਿਹਾ ਜਾਂਦਾ ਹੈ। ਜਦੋਂ ਉਹ ਆਉਂਦਾ ਹੈ ਤੇ ਕਿੰਨੇ ਸਾਲਾਂ ਦੀ ਤਪੱਸਿਆ ਜੀ? 26 ਸਾਲਾਂ ਤੋਂ ਵੀ ਵੱਧ ਸਮਾਂ ਤਪੱਸਿਆ ਕੀਤੀ ਮਾਤਾ ਗੁਜਰੀ ਨੇ। ਤਾਂ ਐਡਾ ਮਹਾਨ ਗੁਰੂ ਸੰਸਾਰ ਤੇ ਆਇਆ, ਜਿਹਨੇ ਆਪਣੇ ਨੇਤਰਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ, ਆਪਣੇ ਪੁੱਤਰਾਂ ਤੋਂ ਪਿਆਰੇ ਸਿੱਖਾਂ ਨੂੰ ਹਜ਼ਾਰਾਂ ਗੋਲੀਆਂ ਆਪਣੇ ਸੀਨੇ ਵਿੱਚ ਖਾਂਦਿਆਂ ਵੇਖਿਆ, ਪਰ ਨੇਤਰਾਂ ਚੋਂ ਹੰਝੂ ਨਹੀਂ ਸੀ ਆਏ। ਇੱਕ ਵਾਰੀ ਆਏ ਜੀ ਹੰਝੂ ਬਸ। ਸਾਰੀ ਰਾਤ ਮੇਰੇ ਬਾਬੇ ਦੇ ਨੇਤਰਾਂ ਚੋਂ ਹੰਝੂ ਡਿੱਗਦੇ ਰਹੇ, ਜਦੋਂ 40 ਦੇ ਸਾਫੇ ਸਵਾਰਦਾ ਹੈ ਸੁੱਤਿਆਂ ਦੇ। ਆਪਾਂ ਤਾਂ ਗਏ ਨਾ ਪਿਕਨਿਕ ਦੇ ਤੌਰ ਤੇ ਵੀ ਚਲੋ ਜੀ ਫਤਿਹਗੜ੍ਹ ਚੱਲਣਾ, ਬੱਸ ਕਰ ਲਈ, ਕਿਰਾਇਆ ਦੇ ਦਿਓ, ਬਸ ਮੌਜ ਮਾਣੀ। ਉੱਥੇ ਜਾ ਕੇ ਸਿੱਖਿਆ ਥੋੜ੍ਹਾ ਲੈ ਕੇ ਕਿਤੇ ਕੁਛ ਅਰਦਾਸ ਕਰਕੇ ਆਉਂਦਾ ਵੀ ਅੱਜ ਤੋਂ ਬਾਅਦ ਮੈਂ ਆਪਣੇ ਕੇਸ ਨਹੀਂ ਕਟਾਉਂਦਾ, ਅੱਜ ਤੋਂ ਬਾਅਦ ਸਤਿਗੁਰੂ ਤੇਰਾ ਸਿੱਖ ਬਣਾਂਗਾ। ਕਿਤੇ ਦੀਵਾਰਾਂ ਨੂੰ ਵੇਖ ਕੇ ਰੋਏ ਹੋ? ਕਿਤੇ ਸਾਡੇ ਨੇਤਰ ਸੇਜਲ ਹੋਏ? ਆਪਾਂ ਤੇ ਠੰਡੇ ਬੁਰਜ ਵਿੱਚ ਵੀ ਸੈਲਫੀਆਂ ਲੈਂਦੇ ਹਾਂ, ਫੋਟੋਆਂ ਖਿੱਚ ਲੈਂਦੇ ਹਾਂ ਵੀ ਆਹ ਹੈ ਠੰਡਾ ਬੁਰਜ, ਫਿਰ ਉਸੇ ਟਾਈਮ ਪਾ ਦਿੰਦੇ ਹਾਂ ਫੋਨ ਤੇ। ਸਾਨੂੰ ਮਾਂ ਨਹੀਂ ਯਾਦ ਆਉਂਦੀ ਵੀ ਇੱਥੇ ਸੀ ਠਰੂ ਠਰੂ ਕਰਦੀ ਮਾਂ ਗੁਜਰੀ, ਗੋਦੀ ਵਿੱਚ ਘੁੱਟਦੀ ਸੀ, ਕੱਪੜਾ ਵੀ ਨਹੀਂ ਸੀ ਤਨ ਤੇ ਜੀ, ਕੋਈ ਕੰਬਲ ਨਹੀਂ ਦਿੱਤੇ ਸਾਨੂੰ। ਤੇ ਤੁਸੀਂ ਕਹਿ ਦੇਣਾ ਵੀ ਇੱਥੇ ਵੀ ਕੰਬਲ ਵਿਛਾ ਦਿਓ, ਇੱਥੇ ਬੈਠਿਆਂ ਵੀ ਠੰਡ ਲੱਗਦੀ, ਪਰ ਠੰਡੇ ਬੁਰਜ ਵਿੱਚ ਜਾ ਕੇ ਬਹਿ ਕੇ ਵੇਖਿਓ ਇਹਨਾਂ ਦਿਨਾਂ 'ਚ ਰਾਤ ਨੂੰ। ਇੱਕ ਜ਼ਾਲਮਾਂ ਦਾ ਡਰ ਵੀ ਪਤਾ ਨਹੀਂ ਕਦੋਂ ਇਹਨਾਂ ਨੇ ਮੇਰੇ ਬੱਚਿਆਂ ਨੂੰ ਸ਼ਹੀਦ ਕਰ ਦੇਣਾ ਹੈ। ਦੂਜਾ, ਪਰਮੇਸ਼ਰ ਦੀ ਦੇਵ ਇਨਾਇਤ ਨਹੀਂ, ਠੰਡ ਦਾ ਮਹੀਨਾ ਹੈ, ਉਹ ਠੰਡ ਵੀ ਇੰਨੀ ਕੜਾਕੇ ਦੀ ਭਿਆਨਕ, ਅੱਜ ਤੇ ਨਹੀਂ ਪੈਂਦੀ ਜੀ ਠੰਡ। ਜਿਹੜੀ ਠੰਡ ਸੀ ਦੁਸਹਿਰੇ ਤੋਂ ਆਰੰਭ ਹੁੰਦੀ ਸੀ, ਹੁਣ ਨਹੀਂ ਹੁੰਦੀ, ਦੀਵਾਲੀ ਤੱਕ ਤੇ ਬਿਲਕੁਲ ਗਰਮੀ ਹੁੰਦੀ। ਅਸੀਂ ਆਪ ਪੜ੍ਹਦਿਆਂ ਰਾਮਲੀਲਾ ਵੇਖਣ ਜਾਂਦੇ ਸੀ, ਕੰਬਲੀਆਂ ਲੈ ਕੇ ਮੋਟੇ ਕੱਪੜੇ ਪਾ ਕੇ ਰਾਤ ਨੂੰ ਜਾਂਦੇ ਸੀ। ਹੁਣ ਤੇ ਦੁਸਹਿਰੇ ਵੇਲੇ ਤੇ ਪਾਣੇ ਨਹੀਂ ਪੈਂਦੇ, ਏਸੀ ਪੱਖੇ ਚੱਲਦੇ ਰਹਿੰਦੇ ਨੇ ਦਸੰਬਰ ਤੱਕ ਸਾਡੇ, ਪਹਿਲੇ ਹਫ਼ਤੇ ਜਾ ਕੇ ਬੰਦ ਹੁੰਦੇ ਨੇ। ਉਸ ਮਾਂ ਨੇ ਸੰਭਾਲਿਆ। ਉੱਥੇ ਵੀ ਆਖਿਆ ਵੀ ਸਿੱਖੀ 'ਚ ਪਰਪੱਕ ਲੈਣਾ, ਸਿੱਖਿਆ ਦਿੰਦੀ ਨਹੀਂ, ਸਾਡੇ ਕੋਲ ਤੇ ਵਿਹਲ ਹੀ ਨਹੀਂ। ਅਸੀਂ ਆਖਿਆ ਨਾ ਬੱਚੇ ਜੀ ਸਿੱਖੀ ਵੱਲ ਆਉਂਦੇ ਨੇ ਜੀ, ਗੱਲ ਹੀ ਨਹੀਂ ਸੁਣਦੇ, ਕਦੀ ਬਹਿ ਕੇ ਸੁਣਾਈ ਨਹੀਂ। ਸਕੂਲੋਂ ਆਉਂਦਾ ਜੇ ਮੂੰਹ ਸਿੱਧਾ ਨਹੀਂ ਹੁੰਦਾ, ਰੋਟੀ ਮੂੰਹ 'ਚ ਪਾਈ ਨਹੀਂ, ਬਸ ਟਿਊਸ਼ਨ ਦਾ ਟਾਈਮ ਹੋ ਗਿਆ, ਚੁੱਕ ਕੇ ਬੈਗ ਤੋਰਤਾ, ਫਿਰ ਥੋੜ੍ਹਾ ਬਹੁਤਾ ਖੇਡਦਾ, ਫਿਰ ਥੱਪੜ ਮਾਰ ਮਾਰ ਕੇ ਸਵਾ ਦਿਓ ਜੀ ਇਹਨੂੰ, ਬਸ ਸਵੇਰੇ ਉੱਠਣਾ ਇਹਨੇ, ਵੈਨ ਆਉਣ ਵਾਲੀ। ਤੁਸੀਂ ਗੱਲ ਹੀ ਨਹੀਂ ਕੀਤੀ ਆਪਣੇ ਬੱਚਿਆਂ ਨਾਲ ਕਦੀ। ਤੁਸੀਂ ਆਪਣੇ ਬੱਚਿਆਂ ਨੂੰ ਕੇਵਲ ਤੇ ਕੇਵਲ ਪੈਸੇ ਕਮਾਉਣ ਦੀ ਮਸ਼ੀਨ ਬਣਾ ਰਹੇ ਹੋ, ਇਸੇ ਕਰਕੇ ਤੁਸੀਂ ਤੰਗ ਹੋ ਰਹੇ ਹੋ ਵੀ ਬੱਚੇ ਜਿੱਦੀ ਜੀ, ਬੱਚੇ ਆਖੇ ਨਹੀਂ ਲੱਗਦੇ, ਉਹ ਤੇ ਬੜੀ ਜਿੱਦ ਪਕਾਉਂਦੇ ਨੇ, ਤੁਹਾਡੇ ਆਖੇ ਲੱਗਣ ਕਿਵੇਂ? ਆਖੇ ਲੱਗਣ ਵਾਲਾ ਕੋਈ ਵੀ ਕਰਮ ਤੁਸੀਂ ਨਹੀਂ ਕੀਤਾ।
ਘੰਟਾ 2 ਘੰਟੇ ਮਾਂ ਕੋਲ ਪਿਓ ਕੋਲ ਟਾਈਮ ਹੋਵੇ, ਹੁਣ ਇੱਥੇ ਮਾਂ ਨੇ ਸਮਝਾ ਲੈਣਾ। ਇਹ ਸੀ ਪੁਰਾਣੀਆਂ ਮਾਵਾਂ ਦੀ ਰੀਤ। ਕਹਿਣ ਲੱਗੀ, ਪੁੱਤਰ ਤੂੰ ਮੇਰੀ ਗੱਲ ਸੁਣ, ਸੁਣੋ ਤਾਤ ਚਿੱਤ ਬਾਤ ਵਿਚਾਰੋ, ਇੱਕ ਵਿਚਾਰ ਕਰਨਾ, ਜਵਾਨ ਹੋ ਗਿਆ, ਨਿਜ ਕਾਰਜ ਕੀਜੈ ਨਿਰਧਾਰੋ। ਤੂੰ ਪਿਓ ਦੇ ਆਖੇ ਕਿਉਂ ਲੱਗਣਾ, ਮੇਰੇ ਆਖੇ ਕਿਉਂ ਲੱਗਣਾ, ਇਹਨਾਂ ਲੋਕਾਂ ਦੇ ਆਖੇ ਕਿਉਂ ਲੱਗਣਾ? ਤੂੰ ਆਪਣਾ ਕੰਮ ਆਪ ਚੁਣ ਲੈ, ਤੈਨੂੰ ਬਣਾ ਦਿਆਂਗੇ। ਜਿਹੜਾ ਕੰਮ ਤੂੰ ਕਰਨਾ ਚਾਹੁੰਦਾ ਉਹ ਆਪ ਦੱਸ, ਕਿਹੜਾ ਕੰਮ ਤੈਨੂੰ ਚੰਗਾ ਲੱਗਦਾ ਹੈ? ਮੈਂ ਨਹੀਂ ਕਹਿੰਦੀ ਤੂੰ ਆਹ ਕਰ ਉਹ ਕਰ, ਨਹੀਂ, ਤੂੰ ਆਪਣਾ ਕੰਮ ਚੁਣ। ਇਸ ਤਰ੍ਹਾਂ ਮਾਤਾ ਜੀ ਆਪਣੇ ਪੁੱਤਰ ਦੇ ਨੇੜੇ ਬਹਿ ਕੇ ਹੁਣ ਆਪਣੇ ਪੁੱਤਰ ਨੂੰ ਸਮਝਾ ਰਹੇ ਹਨ। ਤੁਝ ਕਿਉ ਬਨੈ ਫਕੀਰਨ ਸੰਗਾ, ਗ੍ਰਹਿਸਤ ਕਾਜ ਕਰੀਏ ਸੋ ਮੰਗਾ। ਤੈਨੂੰ ਅਸੀਂ ਵਿਆਹਣਾ ਹੈ, ਗ੍ਰਹਿਸਤੀਆਂ ਵਾਲੇ ਕੰਮ ਕਰ, ਸਾਡਾ ਇਕਲੌਤਾ ਬੇਟਾ ਤੂੰ, ਤੈਨੂੰ ਵੇਖ ਵੇਖ ਕੇ ਮੈਂ ਜਿਉਂਦੀ ਹਾਂ, ਤੇਰੇ ਤੋਂ ਬਿਨਾਂ ਮੇਰੀ ਜ਼ਿੰਦਗੀ ਨਹੀਂ। ਨਾਨਕ ਤੂੰ ਫਕੀਰਾਂ ਨਾਲ ਜਾਂਦਾ, ਸਾਧੂਆਂ ਕੋਲ ਬਹਿ ਜਾਂਦਾ, ਕਿਤੇ ਤੂੰ ਫਕੀਰਾਂ ਨਾਲ ਚਲਾ ਗਿਆ ਤੇ ਤੇਰੀ ਮਾਂ ਜਿਉਂਦੀ ਨਹੀਂ ਰਹੇਗੀ। ਮੈਨੂੰ ਪਤਾ ਹੈ, ਛੋਟੇ ਹੁੰਦਿਆਂ ਜਦੋਂ ਸਾਡੇ ਪਿੰਡਾਂ 'ਚ ਕੋਈ ਮੱਝ ਵੇਚਦਾ ਸੀ ਨਾ ਚੰਗੀ, ਕਿਤੇ ਲੋੜ ਪੈਣੀ ਜੱਟ ਨੂੰ ਪੈਸਿਆਂ ਦੀ, ਮੱਝ ਵੇਚ ਦੇਣੀ ਤੇ ਸਾਰਾ ਟੱਬਰ ਰੋਂਦਾ ਰਹਿੰਦਾ ਸੀ 10 ਦਿਨ। ਅੱਜ ਅਸੀਂ ਬੱਚਿਆਂ ਨੂੰ ਭੇਜਦੇ ਹਾਂ ਵਿਦੇਸ਼, ਧੀ ਨੂੰ ਭੇਜਿਆ ਕੁਆਰੀ ਨੂੰ, ਇੱਥੇ 4 ਮਿੰਟ ਲੇਟ ਆ ਗਈ ਸਕੂਲੋਂ, ਗਲ ਪੈ ਗਏ ਸਕੂਲ ਵਾਲਿਆਂ ਦੇ, ਪਰ ਉੱਥੇ ਕੌਣ ਸੰਭਾਲਦਾ ਤੁਹਾਡੀਆਂ ਧੀਆਂ ਨੂੰ? ਅਸੀਂ ਡੀਜੇ ਵਜਾਉਂਦੇ ਹਾਂ, ਅਰਦਾਸਾਂ ਕਰਾਉਂਦੇ ਹਾਂ ਵੀ ਆ ਗਿਆ ਵੀਜ਼ਾ ਜੀ, ਮੌਜ ਲੱਗ ਗਈ ਸਾਡੀ, ਨੱਚੇ ਅਸੀਂ ਆਪਣੇ ਬੜੇ ਨਾਜਾਂ ਨਾਲ, ਬੜੇ ਪਿਆਰ ਨਾਲ, ਬੜੇ ਲਾਡਾਂ ਨਾਲ ਪਾਲੇ ਬੱਚਿਆਂ ਨੂੰ ਵਿਦੇਸ਼ ਤੋਰ ਕੇ ਮਨੁੱਖ ਲੱਡੂ ਵੰਡ ਰਿਹਾ, ਬਰਫੀਆਂ ਵੰਡ ਰਿਹਾ, ਪ੍ਰਸ਼ਾਦ ਵੰਡ ਰਿਹਾ। ਇੱਕ ਇੱਕ ਬੱਚਾ ਉਹ ਵਿਦੇਸ਼ ਬੈਠਾ ਹੈ। ਤੋਰਨ ਲੱਗਿਆ ਖੁਸ਼ ਹੋਏ ਬੱਚੇ, ਉਹਨਾਂ ਸਾਡੀ ਚੱਲਣ ਹੀ ਨਹੀਂ ਦਿੱਤੀ। ਪਰ ਪਿੱਛੋਂ ਮਾਵਾਂ ਮਾਪੇ ਜਦੋਂ ਉਹਨਾਂ ਨੂੰ ਲੋੜ ਪਈ ਵੀ ਕਿਤੇ ਹਸਪਤਾਲ ਜਾਣਾ, ਦਵਾਈ ਸ਼ਵਾਈ ਲੈਣੀ, ਫਿਰ ਆਂਢੀਆਂ ਗੁਆਂਢੀਆਂ ਨੂੰ ਆਵਾਜ਼ ਮਾਰਦੇ ਰਹਿੰਦੇ ਆ ਵੀ ਮੈਨੂੰ ਤੇ ਮੇਰੇ ਕੋਲ ਗੱਡੀ ਨਹੀਂ ਚਲਾਈ ਜਾਂਦੀ, ਸਕੂਟਰ ਨਹੀਂ ਆ, ਤੂੰ ਨਾ ਨਾਲ ਬਹਿ। ਫਿਰ ਉਹਨਾਂ ਨੂੰ ਪੈਸੇ ਦੇ ਕੇ ਲਾਲਚ ਦਿੱਤਾ ਜਾਂਦਾ ਵੀ ਤੂੰ ਕਰ ਦਿਆ ਕਰ ਸੇਵਾ, ਤੇਰੀ ਸੇਵਾ ਅਸੀਂ ਕਰ ਦਿਆਂਗੇ। ਸਿਰਫ ਧਨ ਨਾਲ ਸੰਬੰਧ ਰਹਿ ਗਿਆ ਸਾਡਾ। ਬਾਬੇ ਨਾਨਕ ਦੀ ਮਾਂ ਕਹਿੰਦੀ, ਤੇਰਾ ਫਕੀਰਾਂ ਨਾਲ ਜਾਣਾ ਨਹੀਂ ਬਣਦਾ, ਤੁਝ ਕਿਉ ਬਨੈ ਫਕੀਰਨ ਸੰਗਾ। ਉਹ ਕੰਮ ਕਰ ਜਿਹਦੇ ਨਾਲ ਤੇਰਾ ਵਿਆਹ ਹੋ ਜਾਏ, ਲੋਕਾਂ ਵਿਆਹ ਨਹੀਂ ਕਰਨਾ। ਮੈਨੂੰ ਇਹ ਪਤਾ ਹੈ, ਮੈਨੂੰ ਵੀ ਲੋਕ ਕਹਿੰਦੇ ਸੀ ਵੀ ਜੇ ਗ੍ਰੰਥੀ ਬਣ ਗਿਆ ਤੇ ਰਿਸ਼ਤਾ ਨਹੀਂ ਹੋਣਾ। ਅੱਜ ਤੇ ਅਸੀਂ ਲੱਭ ਰਹੇ ਹਾਂ ਨਾ, ਨਸ਼ਾ ਇੰਨਾ ਹੋ ਗਿਆ ਵੀ ਉਹ ਲੱਭਦੇ ਜਿਹੜਾ ਨਸ਼ਾ ਨਹੀਂ ਖਾਂਦਾ। ਪਰ ਪਹਿਲੋਂ ਕਹਿੰਦੇ ਸੀ ਲੈ ਇਹ ਤੇ ਗੁਰਦੁਆਰੇ ਕਰਦਾ, ਇਹਦੇ ਵੱਲ ਰਿਸ਼ਤਾ ਥੋੜ੍ਹਾ ਕਰਾਂਗੇ, ਭਾਈ ਵੱਲ ਰਿਸ਼ਤਾ ਨਹੀਂ ਕਰਨਾ। ਇਹ ਸੁਭਾਅ ਸਨ ਸਾਡੇ। ਮਾਂ ਵੀ ਕਹਿੰਦੀ, ਬਾਬੇ ਨਾਨਕ ਦੀ ਮਾਂ ਕਹਿ ਰਹੀ ਜੀ, ਸਤਿਗੁਰੂ ਨਾਨਕ ਸਾਹਿਬ ਜੀ ਦੀ ਮਾਤਾ, ਵੀ ਨਹੀਂ ਤੇਰਾ ਫਕੀਰਾਂ ਨਾਲ ਨਹੀਂ ਜਾਣਾ ਬਣਦਾ ਨਾਨਕ, ਤੂੰ ਉਹ ਕੰਮ ਕਰ ਜਿਹੜਾ ਤੈਨੂੰ ਚੰਗਾ ਲੱਗਦਾ, ਕਰਨਾ ਕਾਰੋਬਾਰ ਪਏਗਾ, ਫਕੀਰਾਂ ਨਾਲ ਨਹੀਂ ਮੈਂ ਜਾਣ ਦੇਣਾ। ਕ੍ਰਿਖੀ ਕਰਨ ਕੀ ਜੇ ਨਹਿ ਪ੍ਰੀਤੀ, ਬਨਜੋ ਬਣ ਸਿੱਖੋ ਅਸ ਰੀਤੀ। ਵਣਜਾਰਾ ਬਣਦਾ, ਕੋਈ ਵਪਾਰ ਕਰ ਲੈ, ਵਪਾਰੀ, ਧਨ ਤੇਰੇ ਪਿਓ ਕੋਲ ਬੜਾ, ਧਨ ਲਾ ਦਿਆਂਗੇ। ਆਪਾਂ ਵੀ ਕਈ ਵਾਰੀ ਵਿਦੇਸ਼ ਜਾਣ ਵਾਲੇ ਬੱਚਿਆਂ ਨੂੰ ਸਮਝਾਉਂਦੇ ਹਾਂ ਵੀ ਜਿਹੜਾ 30 ਲੱਖ ਲਾਣਾ, ਕੋਈ ਨਾ ਕੋਈ ਦੁਕਾਨ ਕਰ ਲੈ। ਉਹ ਕਹਿੰਦਾ ਨਹੀਂ, ਉੱਥੇ ਰੁਪਈਆ ਕਮਾਵਾਂਗਾ, ਇੱਥੇ 60 ਬਣਨੇ ਨੇ, ਉੱਥੇ ਰੁਪਈਆ ਕਮਾਵਾਂਗਾ ਅਮਰੀਕਾ 'ਚ, ਇੱਥੇ 80 ਬਣਨਗੇ, ਤੁਹਾਨੂੰ ਕੀ ਪਤਾ ਹੈ? ਇਹ ਗੱਲਾਂ ਅਸੀਂ ਕਿਉਂ ਸੁਣੀਆਂ? ਕਿਉਂਕਿ ਉਹਨਾਂ ਨੂੰ ਪੜ੍ਹਾ ਹੀ ਇੰਨਾ ਦਿੱਤਾ ਗਿਆ ਵੀ ਉਹਨਾਂ ਦੇ ਵੱਸ ਦੀ ਖੇਡ ਨਾ ਰਹੀ। ਉਹ ਚਾਹੁੰਦੇ ਨੇ ਵੀ ਇੱਕੋ ਦਿਨ 'ਚ ਅਸੀਂ ਰਾਸ਼ਟਰਪਤੀ ਬਣ ਜਾਈਏ, ਸਾਨੂੰ ਮੁੱਖ ਮੰਤਰੀ ਦੀ ਪਦਵੀ ਮਿਲ ਜਾਏ, ਅਸੀਂ ਪ੍ਰਧਾਨ ਮੰਤਰੀ ਬਣ ਕੇ ਰਹੀਏ, ਅਸੀਂ ਨਹੀਂ ਮਾੜਾ ਕੰਮ ਕਰ ਸਕਦੇ, ਭਾਵੇਂ ਉੱਥੇ ਜਾ ਕੇ ਮਜ਼ਦੂਰੀ ਕਰਨ। ਇੱਥੇ ਜਿਹੜੇ ਤੁਸੀਂ ਮਜ਼ਦੂਰ ਲਾਉਂਦੇ ਹੋ ਕੰਮ 'ਤੇ, ਬਸ ਜਿਹੜੇ ਪਲੱਸ 2 ਕਰਕੇ ਉੱਥੇ ਗਏ ਨੇ, ਉੱਥੇ ਪੜ੍ਹੇ ਲਿਖੇ ਮਜ਼ਦੂਰ ਬਣਦੇ ਨੇ, ਕੋਈ ਡਾਕਟਰ ਵੱਡੇ ਅਫਸਰ ਨਹੀਂ ਬਣਦੇ। ਉਹ ਜੇ ਭੇਜਣਾ ਬੱਚੇ ਨੂੰ ਇੰਜੀਨੀਅਰ ਕਰਾਓ, ਵਧੀਆ ਕੋਰਸ ਕਰਾ ਕੇ ਭੇਜੋ, ਕੋਈ ਗੁਨਾਹ ਨਹੀਂ। ਪਰ ਬੱਚੇ ਤੁਹਾਡੇ ਸਿਰ 'ਤੇ ਗੋਡਾ ਇਹੋ ਜਿਹਾ ਰੱਖਦੇ ਨੇ ਵੀ ਤੁਸੀਂ ਆਖਿਆ ਨਹੀਂ ਵੀ ਇਹਨੂੰ ਤਾਂ ਭੇਜ ਦੇਣਾ ਚਾਹੀਦਾ, ਨਹੀਂ ਤਾਂ ਪਤਾ ਨਹੀਂ ਕੀ ਕਰ ਲਏਗਾ। ਕਈ ਤਾਂ ਡਰਦੇ ਨੇ ਵੀ ਕਿਤੇ ਉਂਝ ਹੀ ਨਾ ਕੰਮ ਫਤਿਹ ਕਰ ਲਏ। ਨਸ਼ਿਆਂ ਦੇ ਆਦੀ ਬੱਚਿਆਂ ਨੂੰ ਵੀ ਅਸੀਂ ਇੱਥੇ ਨਹੀਂ ਰੋਕ ਪਾਉਂਦੇ ਵੀ ਕਿਤੇ ਬੱਚਾ ਸਾਡੇ ਹੱਥਾਂ 'ਚੋਂ ਨਿਕਲ ਨਾ ਜਾਏ। ਉਹ ਨਸ਼ੇ ਨਾਲ ਭਾਵੇਂ ਮੌਤ ਹੋ ਜੇ ਉਹਦੀ, ਪਰ ਨਸ਼ੇ ਤੋਂ ਰੋਕਿਆ ਨਾ ਗਿਆ ਵੀ ਹੋ ਸਕਦਾ 10 ਸਾਲ ਹੋਰ ਕੱਟ ਦੇ। ਡਰਦੇ ਰਹੇ ਮਾਪੇ ਵੀ ਜੇ ਅਸੀਂ ਰੋਕਿਆ ਕਿਤੇ ਕੰਮ ਹੀ ਨਾ ਕਰ ਲਏ ਆਪਣਾ। ਕਰਦੇ ਨੇ ਬੱਚੇ। ਬਹੁਤ ਕਹਾਣੀਆਂ ਤੁਸੀਂ ਅਖਬਾਰਾਂ 'ਚ, ਟੀਵੀਆਂ 'ਚ, ਫੋਨ 'ਚ ਵੇਖ ਲਓਗੇ। ਆਪਾਂ ਆਖਿਆ ਵੀ ਨਸ਼ਿਆਂ ਦੀ ਓਵਰਡੋਜ਼ ਦੇ ਨਾਲ ਵਿਅਕਤੀ ਮਰ ਰਹੇ ਨੇ। ਆਰਥਿਕ ਪੱਖ ਤੋਂ ਕਿਸਾਨ ਆਤਮ ਹੱਤਿਆ ਕਰ ਰਿਹਾ। ਕਿਹਨੇ ਮਜਬੂਰ ਕੀਤਾ? ਅਸੀਂ ਆਪ। ਕਿ ਬਾਪੂ ਨਹੀਂ, ਸਾਹਮਣੇ ਵਾਲੇ ਦੀ ਕੋਠੀ ਬਣ ਗਈ, ਸਾਨੂੰ ਤੇ ਕੋਠੀ ਪਾ ਕੇ ਦੇ, ਬਾਪੂ ਭਾਵੇਂ ਬਾਅਦ 'ਚ ਫਾਹਾ ਲੈ ਲੇ, ਵੀ ਸਾਨੂੰ ਚਾਹੀਦਾ ਘਰ ਇਹੋ ਜਿਹਾ। ਨਹੀਂ, ਕੱਚੇ ਘਰਾਂ 'ਚ ਜਿਉਣ ਵਾਲਾ ਵਿਅਕਤੀ ਤੁਹਾਡੇ ਨਾਲੋਂ ਅਮੀਰ ਸੀ, ਤੁਹਾਡੇ ਨਾਲੋਂ ਚੰਗਾ ਸੀ, ਉਹਦਾ ਦਿਲ ਬੜਾ ਵਧੀਆ ਸੀ। ਇਹਨਾਂ ਕਰੋੜਾਂ ਦੀਆਂ ਕੋਠੀਆਂ ਵਿੱਚ ਜਿਉਣ ਵਾਲੇ ਜੀਆਂ ਦੇ ਦਿਲ ਜਿਹੜੇ ਨੇ ਉਹ ਵੀ ਪੱਥਰਾਂ ਵਰਗੇ ਹੋ ਗਏ। ਜਿੰਨੇ ਪੱਥਰ ਸੁਹਾਵਣੇ ਤੁਸੀਂ ਕੋਠੀਆਂ 'ਚ ਲਾਏ, ਉਦੋਂ ਜ਼ਿਆਦਾ ਪੱਥਰ ਤੁਹਾਡੇ ਦਿਲਾਂ 'ਚ ਟਿਕੇ, ਤੁਹਾਡੇ ਉੱਤੇ ਕਿਸੇ ਚੀਜ਼ ਦਾ ਕੋਈ ਅਸਰ ਨਹੀਂ। ਜਾਏ ਬੱਚਾ ਦੂਰ, ਜਾਏ ਬੱਚਾ ਨੇੜੇ, ਸਾਨੂੰ ਕੋਈ ਪਰਵਾਹ ਨਹੀਂ। ਮਾਂ ਕਹਿੰਦੀ ਨਹੀਂ ਪੁੱਤਰ, ਤੂੰ ਵਪਾਰੀ ਬਣ, ਵੀ ਜੇ ਤੂੰ ਖੇਤੀ ਨਹੀਂ ਨਾ ਕਰਨੀ, ਵਪਾਰ ਕਰ ਲੈ। ਖਰਚ ਸੰਭਾਰੋ ਆਪਣਨ ਕੇਤਾ, ਕਰੋ ਕਾਰ ਕੋ ਹੋਏ ਸੁਚੇਤਾ। ਘਰ ਦਾ ਕਾਰੋਬਾਰ ਸੰਭਾਲ ਲੈ, ਇਹ ਖਰਚ ਸਾਰਾ ਸੰਭਾਲ ਚੰਗੀ ਤਰ੍ਹਾਂ। ਕਰ ਉਪਾਇ ਜਬ ਦਰਬ ਉਪਾਵੂ, ਭਲ ਬਿਧ ਸੰਚੋ ਨਿਜ ਘਰ ਲਿਆਵੋ। ਪਹਿਲੋਂ ਧਨ ਲਾ ਦਿਓ, ਕੋਈ ਤਰੀਕਾ ਲੱਭ ਲਓ, ਫਿਰ ਘਰ ਧਨ ਲੈ ਕੇ ਆਓ, ਉਹਦੇ 'ਚ ਜਿਹੜੀ ਬਚਤ ਹੋਵੇਗੀ ਉਹ ਘਰ ਲਿਆ ਕੇ ਆਵੋਗੇ, ਘਰ ਧਨ ਇਕੱਤਰ ਹੋਵੇਗਾ। ਕੋ ਖੱਤਰੀ ਤਬ ਕਰਹਿ ਨਿਹਾਰੂ, ਲਖੈ ਕਮਾਉ ਸਹਿ ਪਰਵਾਰੂ। ਹੁਣ ਮਾਂ ਕੀ ਲਾਲਚ ਦੇ ਰਹੀ ਜੀ ਆਪਣੇ ਪੁੱਤਰ ਨੂੰ, ਸਮਝਾ ਰਹੀ ਜਿਹੜਾ ਦੁਨੀਆ ਨੂੰ ਸਮਝਾਉਣਾ ਹੈ। ਕਹਿੰਦੀ ਵੀ ਜੇ ਤੂੰ ਵਪਾਰ ਕਰਕੇ ਧਨ ਲਿਆਏਗਾ, ਅਸੀਂ ਇਸ ਤਰ੍ਹਾਂ ਹੀ ਪ੍ਰਭਾਵਿਤ ਹੁੰਦੇ ਨਾ, ਭਾਵੇਂ 10,000 ਵਾਲੀ ਨੌਕਰੀ ਵਾਲਾ ਬੱਚਾ ਹੋਵੇ, ਚੰਗਾ ਮੋਟਰਸਾਈਕਲ, ਕਾਲੀ ਐਨਕ, ਚੰਗੇ ਕੱਪੜੇ, ਨਵਾਂ ਮੋਟਰਸਾਈਕਲ, ਚੰਗਾ ਉਹਨਾਂ ਬੈਗ ਪਾਇਆ ਹੋਣਾ, ਬੈਗ 'ਚ ਭਾਵੇਂ ਦਵਾਨੀ ਨਾ ਹੋਵੇ, ਵੀ ਇਹ ਬੜੇ ਲਿਆਉਂਦਾ ਹੋਏਗਾ ਕਮਾ ਕੇ। ਅਸੀਂ ਉਹਦੇ ਜਿਹੜਾ ਗਲ 'ਚ ਬੈਗ ਜਾਂ ਨਿੱਕਾ ਜਿਹਾ ਪਾ ਲੈਂਦੇ, ਉਹਦੇ ਤੋਂ ਪ੍ਰਭਾਵਿਤ ਹੋ ਗਏ ਵੀ ਇਹ ਬੜੇ ਪੈਸੇ ਪਾਈ ਫਿਰਦਾ ਹੈ, ਭਾਵੇਂ ਵਿੱਚ ਵਿਚਾਰੇ ਦੇ ਕੁਝ ਵੀ ਨਾ ਹੋਵੇ, ਪਰ ਉਹ ਸ਼ੋਅ ਬਣਾ ਲੈਂਦਾ ਪੂਰੀ ਵੀ ਮੈਂ ਤੁਹਾਡੇ ਨਾਲੋਂ ਘੱਟ ਨਹੀਂ, ਆਪਣੀ ਟੌਰ ਕੱਢ ਲਈ ਪੂਰੀ। ਮਾਂ ਕਹਿੰਦੀ ਜਦੋਂ ਤੂੰ ਲੈ ਕੇ ਆਏਗਾ ਨਾ ਧਨ, ਤੇ ਕੋਈ ਨਾ ਕੋਈ ਖੱਤਰੀ ਵੇਖੇਗਾ ਵੀ ਨਾਨਕ ਕਮਾਊ ਹੋ ਗਿਆ, ਪਟਵਾਰੀ ਦਾ ਪੁੱਤਰ ਹੈ ਤੇ ਬੜੀ ਕਮਾਈ ਕਰ ਰਿਹਾ ਹੈ। ਨਿਜ ਤਨੀਆਂ ਤੁਝ ਦੇ ਵਿਆਹੀ, ਸੁਜਸ ਹੋਏ ਸਭ ਲੋਕਨ ਮਾਹੀ। ਤੇਰੇ ਤੋਂ ਪ੍ਰਭਾਵਿਤ ਹੋ ਕੇ ਕਿਸੇ ਖੱਤਰੀ ਨੇ ਰਿਸ਼ਤਾ ਕਰ ਦੇਣਾ ਆਪਣੀ ਧੀ ਦਾ, ਤੇਰਾ ਵਿਆਹ ਹੋ ਜਾਏਗਾ, ਤੂੰ ਗ੍ਰਹਿਸਤੀ ਬਣ ਜਾਏਗਾ ਤੇ ਤੇਰੇ ਪਿਤਾ ਦੀ ਸੰਸਾਰ ਤੇ ਸ਼ਾਬਾਸ਼ ਹੋਵੇਗੀ, ਬੱਲੇ ਬੱਲੇ ਹੋਏਗੀ। ਪਿਤਾ ਨੂੰ ਲੋਕ ਚੰਗਾ ਕਹਿਣਗੇ ਕਿ ਪਟਵਾਰੀ ਸਾਹਿਬ ਦਾ ਪੁੱਤਰ ਬੜਾ ਕਮਾਊ ਹੈ। ਅਬ ਕਾਜਨ ਤੇ ਲਖੈ ਉਦਾਸੂ, ਮਿਲ ਕਰ ਮਨੁੱਜ ਕਰੈ ਉਪਹਾਸੂ। ਤੁਸੀਂ ਕਾਰਜਾਂ ਤੋਂ ਉਦਾਸ ਰਹਿੰਦੇ ਹੋ, ਪਰ ਤੈਨੂੰ ਪਤਾ ਨਾਨਕ ਸਾਡੀ ਕਿੰਨੀ ਬੇਇੱਜ਼ਤੀ ਹੋ ਰਹੀ ਹੈ, ਸਾਨੂੰ ਕਿੰਨੀ ਸ਼ਰਮ ਆ ਰਹੀ, ਲੋਕ ਹਾਸਾ ਕਰਦੇ ਨੇ ਤੇਰੇ ਪਿਓ ਤੇ, ਸਾਨੂੰ ਤਰ੍ਹਾਂ ਤਰ੍ਹਾਂ ਦੇ ਮਜ਼ਾਕ ਕੀਤੇ ਜਾਂਦੇ ਨੇ ਕਿ ਨਾਨਕ ਜਿਹੜਾ ਕੰਮ ਕਾਜ ਜੋਗਾ ਨਹੀਂ, ਨਾਨਕ ਸਧਾਰਨ ਹੈ, ਨਾਨਕ ਦਿਮਾਗੀ ਤਵਾਜ਼ਨ ਖੋ ਚੁੱਕਾ ਹੈ। ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਤੇਰੀ ਮਾਂ ਨੇ ਆਪਣੇ ਦਿਲ ਵਿੱਚ ਸਮੋਈਆਂ ਨੇ। ਬਹੁਤ ਕੁਝ ਸੁਣ ਰਹੀ ਹਾਂ ਮੈਂ। ਨਾਨਕ ਸਮਝ, ਤੂੰ ਬੜੇ ਵੱਡੇ ਸਰਕਾਰੀ ਅਹੁਦੇਦਾਰ ਦਾ ਪੁੱਤਰ ਹੈ, ਜਿਹੋ ਜਿਹਾ ਤੇਰਾ ਪਿਤਾ ਕੰਮ ਕਰਦਾ ਹੈ, ਇਹੋ ਜਿਹਾ ਕੰਮ ਕਰ। ਕਹਿ ਨਲਾਇਕ ਤਿਨ ਕੋ ਤਾਤੁ, ਕਛੁ ਨ ਕ੍ਰਿਤ ਕੀ ਕਰਨਗੇ ਅਤ। ਕਹਿਣ ਲੱਗੇ ਵੀ ਕਹਿੰਦੇ ਨੇ ਨਾਨਕ ਜਿਹੜਾ ਹੈ, ਪਟਵਾਰੀ ਦਾ ਪੁੱਤਰ ਜਿਹੜਾ ਹੈ, ਇਹਨੂੰ ਕੋਈ ਗਿਆਨ ਨਹੀਂ, ਬੜਾ ਨਲਾਇਕ ਹੈ। ਤੇ ਇਹ ਤੇ ਸਾਰੇ ਸੁਣੋਗੇ, ਤੁਹਾਡਾ ਪੁੱਤਰ ਕੰਮ ਨਾ ਕਰੇ ਤੁਹਾਨੂੰ ਸੁਣਨਾ ਪਏਗਾ। ਸ਼ਰਾਰਤੀ ਹੋ ਜੇ, ਮਾੜੇ ਕੰਮ ਕਰੇ, ਉਹਨੂੰ ਥੋੜ੍ਹਾ ਕਿਸੇ ਨੇ ਆਖਣਾ ਫਲਾਣੇ ਦਾ ਪੁੱਤਰ ਮਾੜਾ ਕੰਮ ਕਰਦਾ ਹੈ, ਇਹ ਗੱਲ ਕਹਿਣਗੇ। ਕਹਿਣ ਲੱਗੀ ਲੋਕ ਨਲਾਇਕ ਕਹਿੰਦੇ ਨੇ ਵੀ ਇਹਨੂੰ ਕਿਸੇ ਵੀ ਕੰਮ ਦਾ ਗਿਆਨ ਨਹੀਂ। ਲਖੈ ਦਰਿੱਦੀ ਕੋ ਮਤਹੀਨਾ, ਕੋ ਭਾਖੈ ਇਹ ਬਲ ਤੇ ਛੀਨਾ। ਕੋਈ ਕਹਿੰਦਾ ਬੜਾ ਆਲਸੀ ਹੈ, ਕੋਈ ਕਹਿੰਦਾ ਮੱਤ ਤੋਂ ਹੀਣਾ, ਇਹਦੇ ਕੋਲ ਮੱਤ ਨਹੀਂ। ਕੋ ਭਾਖੈ ਇਹ ਬਲ ਤੇ ਛੀਨਾ, ਕੋਈ ਕਹਿੰਦਾ ਨਾਨਕ ਇਹ ਬੜਾ ਕਮਜ਼ੋਰ ਹੋ ਗਿਆ, ਮੈਂ ਹੁਣ ਨਹੀਂ ਸੁਣ ਸਕਦੀ, ਬਹੁਤ ਕੁਝ ਲੋਕਾਂ ਤੋਂ ਸੁਣ ਚੁੱਕੀ ਹਾਂ। ਬਦਰ ਸਮਾਨ ਬਚਨ ਉਪਹਾਸੂ, ਕਹੈ ਸ਼ਰੀਕ ਈਰਖਾ ਜਾਸੂ। ਜਿਨ੍ਹਾਂ ਸ਼ਰੀਕਾਂ ਨੂੰ ਈਰਖਾ ਹੈ, ਉਹ ਇਸ ਤਰ੍ਹਾਂ ਵਾਰ-ਵਾਰ ਮੈਨੂੰ ਸਤਾ ਰਹੇ ਨੇ। ਸਤਿਗੁਰੂ ਨਾਨਕ ਸਾਹਿਬ ਜੀ ਆਪਣੀ ਮਾਤਾ ਦੇ ਬੋਲਾਂ ਨੂੰ ਸੁਣਦੇ ਨੇ, ਕੀ ਉੱਤਰ ਦਿੰਦੇ ਹਨ, ਇਹ ਆਪ ਕੱਲ੍ਹ ਦੇ ਸੰਗ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਨਾਲ ਰਹੋ ਤੁਮ ਮਨ ਮੇਰੇ ਦੁਖ ਸਭ ਵਿਸਾਰਣਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧੁਰੁ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਹਿ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ। ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।